ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਆ ਬਾਈ ਮੰਡੀਆਂ ਦੇ ਰੇਟ ਲੈ ਕੇ ਤੇ ਗੱਲ ਕਰਾਂਗੇ ਅੱਜ ਆਪਾਂ ਕਣਕ ਸਰੋਂ ਦੇ ਰੇਟਾਂ ਦੀ। ਤੇ ਸ਼ੁਰੂਆਤ ਕਰਾਂਗੇ ਜੀ ਆਪਾਂ ਕਣਕ ਦੇ ਰੇਟਾਂ ਤੋਂ। ਤੇ ਸਭ ਤੋਂ ਪਹਿਲੀ ਮੰਡੀ ਹੈਗੀ ਹੈ ਜੀ ਦਿੱਲੀ ਮੰਡੀ, ਐਮਪੀ ਲਾਈਨ 2690 ਰੁਪਏ ਜੀ, ਯੂਪੀ ਲਾਈਨ 2690 ਤੋਂ 2700 ਰੁਪਏ ਜੀ, ਰਾਜਸਥਾਨ ਲਾਈਨ 2690 ਰੁਪਏ ਤੋਂ 2700 ਰੁਪਏ। ਫਿਰ ਆਉਂਦੀ ਹੈ ਜੀ ਸ਼੍ਰੀ ਗੰਗਾਨਗਰ ਮੰਡੀ, ਇੱਥੇ ਲੱਗਿਆ 2548 ਰੁਪਏ। ਬੀਕਾਨੇਰ ਮੰਡੀ 2650 ਜੀ, ਖੰਨਾ ਮੰਡੀ 2600, ਅੰਮ੍ਰਿਤਸਰ ਮੰਡੀ 2600, ਬੇਤਲੂ ਮੰਡੀ 2630, ਮੁਕਤਸਰ ਮੰਡੀ 2580, ਗੋਰਖਪੁਰ ਮੰਡੀ 2480 ਰੁਪਏ, ਕੋਟਕਪੂਰਾ ਮੰਡੀ 2600 ਰੁਪਏ। ਜੇ ਆਪਾਂ ਅੱਜ ਦੇ ਓਵਰਆਲ ਰੇਟਾਂ ਦੀ ਗੱਲ ਕਰੀਏ ਕਣਕ ਦੀ, ਕਣਕ ਦੇ ਰੇਟ ਜੀ ਅੱਜ 10 ਤੋਂ 20 ਰੁਪਈਆਂ ਦੀ ਤੇਜ਼ੀ ਰਹੀ ਹੈ। ਓਵਰਆਲ ਰੇਟ ਰਿਹਾ 2700 ਰੁਪਏ, ਘੱਟ ਤੋਂ ਘੱਟ ਰੇਟ ਰਿਹਾ 2400 ਤੇ 20 ਰੁਪਏ ਜਿਹੜਾ ਐਮਐਸਪੀ ਵਾਲਾ ਰੇਟ ਹੈ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਰੋਂ ਦੇ ਰੇਟਾਂ ਦੀ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੈਪੁਰ ਮੰਡੀ ਦੀ, 6475 ਰੁਪਏ ਸਿਰਾ ਲੱਗਿਆ ਜੀ ਤੇ 6450 ਐਵਰੇਜ ਰੇਟ ਰਿਹਾ। ਫਿਰ ਆਉਂਦੀ ਦਿੱਲੀ ਮੰਡੀ 6350 ਰੁਪਏ, ਭਰਤਪੁਰ ਮੰਡੀ 6145 ਰੁਪਏ, ਬਰਵਾਲਾ ਮੰਡੀ 6050 ਰੁਪਏ, ਤਰਨਤਾਰਨ ਮੰਡੀ 6280 ਰੁਪਏ। ਫਿਰ ਆਉਂਦੀ ਖੰਨਾ ਮੰਡੀ 6000 ਰੁਪਏ, ਕੋਟਕਪੂਰਾ ਮੰਡੀ 980 ਰੁਪਏ ਜੀ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਹਰਿਆਣੇ ਦੀਆਂ ਮੰਡੀਆਂ ਦੀ, ਹਿਸਾਰ ਮੰਡੀ 5800 ਤੇ 99 ਰੁਪਏ ਰਿਹਾ ਜੀ, ਨਰੇਲਾ ਮੰਡੀ 6000 ਰੁਪਏ ਰਿਹਾ ਜੀ। ਉਸ ਤੋਂ ਬਾਅਦ ਆਉਂਦੀ ਜੀ ਨਵਾਈ ਮੰਡੀ 6100 ਰੁਪਏ, ਮੁਰਾਨਾ ਮੰਡੀ 6150, ਗਵਾਲੀਅਰ ਮੰਡੀ 6150, ਹਿਸਾਰ ਮੰਡੀ 6000, ਅਲਵਰ ਮੰਡੀ 6200 ਤੇ 50 ਰੁਪਏ ਰਿਹਾ ਜੀ। ਜੇ ਓਵਰਆਲ ਆਪਾਂ ਸਾਰੀ ਮਾਰਕੀਟ ਦੀ ਰੇਟ ਟ੍ਰੈਂਡ ਦੀ ਗੱਲ ਕਰੀਏ, 6475 ਰੁਪਏ ਸਿਰਾ ਰਿਹਾ ਜੀ। ਤੇ ਜੇ ਐਵਰੇਜ ਰੇਟ ਦੀ ਗੱਲ ਕਰੀਏ, ਐਵਰੇਜ ਰੇਟ ਜਿਹੜਾ ਹੈਗਾ ਉਹ 6100 ਰੁਪਏ ਦੇ ਰੇਂਜ ਦੇ ਵਿੱਚ ਸਟੇ ਕੀਤਾ ਜੀ ਅੱਜ। ਇਹਦਾ ਸੀਗੇ ਜੀ ਅੱਜ ਦੇ ਕਣਕ ਸਰੋਂ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ।